ਇਹ ਰਾਤ ਇਦਾਂ ਹੋਇਆ ਜੀ, ਢਾਈ ਕੁ ਵਜੇ ਚੋਰ ਆਏ ਨੇ ਜੀ ਇੱਥੇ। ਉਹਨਾਂ ਨੇ ਪਹਿਲਾਂ ਚੌਂਕੀਦਾਰ ਨੂੰ ਕਾਬੂ ਕੀਤਾ ਜੀ, ਉਹਨੂੰ ਬੰਨ ਲਿਆ ਉਹਨਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਦੋ ਜਿੰਦੇ ਤੋੜੇ ਨੇ ਜੀ ਕੈਂਚੀ ਗੇਟ ਦੇ, ਕੈਮਰੇ ਡੈਮੇਜ ਕੀਤੇ ਨੇ ਜੀ, ਬਾਹਰ ਲੱਗੇ ਹੋਏ ਸੀ ਤਿੰਨ। ਤੇ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਚੌਂਕੀਦਾਰ ਇੱਕ ਉਹ ਡੱਬੀ ਬਾਜ਼ਾਰ ਵਾਲਾ ਇੱਧਰ ਗੇੜਾ ਮਾਰਨ ਆਇਆ, ਉਹਨੇ ਦੇਖਿਆ ਵੀ ਦੋ ਬੰਦੇ ਭੱਜ ਕੇ ਗਏ ਨੇ ਜੀ ਮਗਰ ਨੂੰ ਟੋਭੇ ਕੰਨੀ, ਤੇ ਉਹਨੇ ਜੀ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ। ਫਿਰ ਉਹ ਮੌਕੇ ਤੇ ਆ ਗਿਆ, ਆਪਣਾ ਬਚਾਅ ਹੋ ਗਿਆ ਜੀ, ਬੰਦੇ ਭੱਜ ਗਏ, ਨੌ ਜਾਣੇ ਸੀਗੇ ਜੀ ਰਾਤ।
ਨੌ ਜਣਾਂ ਦੇ ਤੇ ਅੰਦਰ ਨੁਕਸਾਨ, ਅੰਦਰ ਵੜ ਗਏ ਸੀਗੇ ਕਿ ਨਹੀਂ?
ਨਹੀਂ ਨਹੀਂ ਜੀ, ਉਹ ਕੈਂਚੀ ਗੇਟ ਦੇ ਦੋ ਤਿੰਨ ਜਿੰਦੇ ਕੈਂਚੀ ਗੇਟ ਨੂੰ ਲੱਗੇ ਹੁੰਦੇ ਸੀ, ਦੋ ਤੋੜ ਲਏ ਸੀ ਉਹਨਾਂ ਨੇ।
ਕੀ ਲੱਗਦਾ ਪ੍ਰਵਾਸੀ ਨੂੰ ਜਾਂ?
ਮੈਂ ਸੋਹਣ ਸਿੰਘ ਨੰਬਰਦਾਰ ਭਰਥਲਾ।
ਤੇ ਰਾਤ ਜੋ ਘਟਨਾ ਵਾਪਰੀ ਆ, ਤੁਸੀਂ ਵੀ ਇੱਥੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੱਚੇ ਛੱਡਣ ਜਾ ਰਹੇ ਸੀ, ਜਦੋਂ ਦੇਖਿਆ ਵੀ ਇੱਥੇ ਇੱਕ ਦੋ ਬੰਦੇ ਇਕੱਠੇ ਨੇ, ਮੈਂ ਵਾਪਸੀ ਤੇ ਇੱਥੇ ਰੁਕ ਗਿਆ। ਜਦ ਦੇਖਿਆ ਪਤਾ ਲੱਗਿਆ ਵੀ ਆਪਣੇ ਅਹ, ਇਹਨਾਂ ਦੇ ਬੰਧਨ ਬੰਧਨ ਜੁਐਲਰੀ ਤੇ ਇਕੱਠ ਹੋਇਆ ਸੀ।
ਬੰਧਨ ਜੁਐਲਰ।
ਜਦ ਦੇਖਿਆ ਪਤਾ ਲੱਗਿਆ ਵੀ ਇੱਥੇ ਚੋਰੀ ਹੋਣ ਲੱਗੀ ਸੀ, ਪਰ ਬਚਾਅ ਹੋ ਗਿਆ। ਇਹ ਦੇ ਧੁੰਦ ਦੇ ਕਾਰਨ ਚਾਹੇ ਸਮਝ ਲਓ, ਚਾਹੇ ਅਣਗਹਿਲੀ ਕਾਰਨ ਵੀ ਇੱਥੇ ਗੇੜਾ ਫੇੜਾ ਘੱਟ ਹੋਣਾ ਪੁਲਿਸ ਵਾਲਿਆਂ ਦਾ। ਜਦੋਂ ਇੱਥੇ ਬੰਧਨ ਜੁਐਲਰੀ ਹੈਗੀ ਹੈ ਤਾਂ ਆਪਣੇ ਮ, ਸ਼ਹਿਰ ਵਾਲਿਆਂ ਨੂੰ ਔਰ ਪੁਲਿਸ ਵਾਲਿਆਂ ਨੂੰ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਵੀ ਇਹ ਇੱਥੇ ਵੱਧ ਤੋਂ ਵੱਧ ਗੇੜਾ ਰੱਖਣ, ਔਰ ਚੌਕੀਦਾਰਾਂ ਦੀ ਹੁਸ਼ਿਆਰੀ ਨਾਲ ਇਹ ਥੋੜ੍ਹਾ ਜਿਹਾ ਬਚਾਅ ਹੋ ਗਿਆ। ਉਹਨਾਂ ਨੇ ਜਦ ਆਲੇ ਦੁਆਲੇ ਦੇਖਿਆ ਵੀ ਕੋਈ।